Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਹੀ ਖੂਬਸੂਰਤ ਸ਼ਹਿਰ ਭਾਦਸੋਂ ਦੇ ਸਾਰੇ ਸਤਿਕਾਰਯੋਗ ਬਜ਼ੁਰਗ ਮਾਤਾਵਾਂ, ਮੇਰੇ ਭਰਾ, ਮੇਰੀਆਂ ਭੈਣਾਂ, ਬੱਚੇ, ਸਾਰਿਆਂ ਨੂੰ ਨਿੱਘੀ ਜੀ ਆਇਆਂ। ਅੱਜ ਦਾ ਇਹ ਮੁਬਾਰਕ ਦਿਨ ਹੈ। ਬਾਬਾ ਬੁੱਲ੍ਹੇ ਸ਼ਾਹ ਨੇ ਕਿਹਾ ਕਿ ਅੱਜ ਦਾ ਦਿਨ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੋਲ੍ਹੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਮੈਂ ਪਰ ਪਾਇਆ ਰਾਂਝਣ ਮਾਹੀ। ਇਹ ਮੁਬਾਰਕ ਦਿਨ ਹੁੰਦੇ ਆ ਜਦੋਂ ਕੋਈ ਇਹੋ ਜਿਹਾ ਸੁਭਾਗਾ ਮੌਕਾ ਆਉਂਦਾ, ਪਰਿਵਾਰ ਦੇ ਵਿੱਚ ਵਾਧਾ ਹੁੰਦਾ। ਸੋਨੂੰ ਸੂਦ ਸਾਹਿਬ ਬਹੁਤ ਪੁਰਾਣੇ ਰਾਜਨੀਤੀ ਨੂੰ ਸਮਝਦੇ ਆ, ਲੰਮਾ ਸਮਾਂ ਸੇਵਾ ਕੀਤੀ ਹੈ, ਕਰ ਰਹੇ, ਅੱਗੇ ਵੀ ਕਰਨੀ ਹੈ। ਕਾਫੀ ਵਿਚਾਰਾਂ ਹੋਈਆਂ ਔਰ ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਮਾਸਟਰ ਜੀ ਨੇ ਕਿ ਪੰਜਾਬ ਦੇ ਵਿੱਚ ਅੱਜ ਮੈਂ ਵਿਧਾਨ ਸਭਾ ਦੇ ਸੈਕਟਰੀਏਟ ਸੀਗਾ, ਜਿੱਥੇ ਵੀ ਬਹਿੰਦੇ ਸੀਗੇ, ਬਹੁਤ ਸਾਰੇ ਮਿਨਿਸਟਰ ਸਾਹਿਬਾਨ ਨਾਲ ਮੀਟਿੰਗ ਹੋਈ ਅੱਜ, ਬਹੁਤ ਸਾਰੀਆਂ ਕੁਝ ਬਦਲੀਆਂ ਸੀਗੀਆਂ ਉਹਦੇ ਸਬੰਧ ਦੇ ਵਿੱਚ। ਜਿੱਥੇ ਕੋਈ ਗੱਲਬਾਤ ਹੁੰਦੀ ਸੀ, ਗੱਲ ਇਹੀ ਚੱਲਦੀ ਸੀਗੀ ਕਿ ਦੇਖੋ ਕਿੱਥੋਂ ਕਿੱਥੇ ਆ ਕੇ ਖੜ੍ਹੇ ਹੋ ਗਏ। ਕਿਉਂਕਿ ਪਰਮਾਤਮਾ ਜਿਹੜਾ ਨਾ ਜੀ, ਗੁਰੂ ਨਾਨਕ ਪਾਤਸ਼ਾਹ ਜਿਹਨੂੰ ਆਪਾਂ ਮੰਨਦੇ ਹਾਂ ਜੀ, ਤਾਂ ਕੈਮਰਾ 24 ਘੰਟੇ ਚੱਲਦਾ, ਜੋ ਤੁਸੀਂ ਬੀਜਦੇ ਹੋ ਨਾ ਉਹੀ ਵੱਢਦੇ ਹੋ। ਇਸ ਕਰਕੇ ਮੈਂ ਤਾਂ ਅਕਸਰ ਇਹ ਗੱਲ ਕਹਿਣਾ ਕਿ ਬੋਲਣ ਤੋਂ ਪਹਿਲਾਂ 100 ਵਾਰ ਤੋਲੋ, ਔਰ ਭਾਵੇਂ ਕੋਈ ਵੀ ਇਨਸਾਨ ਆ, ਉਹਦੇ ਲਈ ਬੋਲਣ ਤੋਂ ਪਹਿਲਾਂ ਜੇ ਚੰਗਾ ਬੋਲਣਾ ਤਾਂ ਵੀ, ਮਾੜਾ ਬੋਲਣਾ ਤਾਂ ਵੀ, ਤੁਹਾਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਅੱਜ ਦੇਖ ਲਓ ਕੀ ਹਾਲਾਤ ਹੋ ਗਏ ਅਕਾਲੀ ਦਲ ਦੇ। ਮੈਂ ਉੱਤੇ ਹੁਣ ਜ਼ਿਆਦਾ ਵਿਚਾਰ ਨਹੀਂ ਕਰਨੀ ਕਿਉਂਕਿ ਜੋ ਸਮਾਂ ਪਾਸਟ ਦਾ ਨਿਕਲ ਗਿਆ। ਅੱਜ ਸਾਡੇ 'ਚ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਬੱਬੀ ਹੋਰੀਂ ਬੈਠੇ, ਸਵੇਰੇ ਹੀ ਸਾਡੀ ਵਾਹਵਾ ਮੇਰੇ ਖਿਆਲ 15-20 ਮਿੰਟ ਗੱਲ ਹੋਈ ਆਪਣੀ ਫੋਨ ਤੇ। ਰੁਪਿੰਦਰ ਜੀ ਸਾਡੇ ਪ੍ਰਧਾਨ ਟਰੱਕ ਯੂਨੀਅਨ ਪਾਸੋਂ, ਬਿੱਲੂ ਜੀ ਬੈਠੇ ਨੇ, ਸਾਡੇ ਦੀਪਾ ਰਾਮਗੜ੍ਹ ਜੀ, ਪੰਧੇਰ ਸਾਹਿਬ ਬੈਠੇ ਨੇ, ਤਾਂ ਬਹੁਤ ਬਹੁਤ ਧੰਨਵਾਦ। ਜਗਤਾਰ ਭਾਜੀ ਹੋਰੀਂ, ਜੀਵਨ ਜੀ ਸਾਡੇ, ਕਾਲਾ ਜੀ, ਇੱਧਰ ਸਾਡੇ ਓਮ ਜੀ ਬੈਠੇ ਨੇ, ਲਾਡੀ ਭਾਜੀ ਹੋਰੀ, ਬਿੱਕਰ ਭਾਜੀ ਹੋਰੀ ਬੈਠੇ ਨੇ, ਰਾਣਾ ਜੀ ਬੈਠੇ ਨੇ, ਕਮਲ ਬੈਠਾ, ਸਾਰਿਆਂ ਦਾ, ਅੱਜ ਰਜਿੰਦਰ ਖਹਿਰਾ ਸਾਹਿਬ, ਪੱਪੂ ਪੰਕਜ ਜੀ, ਇਹਨਾਂ ਦੇ ਵਾਈਫ ਸੁਜਾਤਾ ਚਾਵਲਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ। ਇਹਨਾਂ ਨੂੰ ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਜੀ, ਬੱਬੀ ਜੀ ਨੂੰ ਜ਼ਿਆਦਾ ਪਤਾ ਜੀ। ਪ੍ਰੀਤ ਜੀ ਮੇਰੇ ਭਰਾ ਐਮਸੀ ਦੇ ਵਾਰਡ ਨੰਬਰ 3 ਨਾਭਾ ਤੋਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਮੈਂ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕਰਨੀ ਕਿਉਂਕਿ ਪਹਿਲਾਂ ਹੀ ਕਾਫੀ ਲੇਟ ਹੋ ਗਏ, ਚੰਡੀਗੜ੍ਹ ਤੋਂ ਆ ਰਹੇ ਸੀਗੇ। ਸੋ ਅੱਜ ਸੋਨੂੰ ਸੂਦ ਸਾਹਿਬ ਜਿਹੜੇ ਨੇ ਇਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਭਾਦਸੋਂ ਸ਼ਹਿਰ, ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਹੁਤ ਹੀ ਖੂਬਸੂਰਤ ਸ਼ਹਿਰ, ਕਿਉਂਕਿ ਭਾਦਸੋਂ ਬੜਾ ਰਿਆਸਤੀ ਸ਼ਹਿਰ ਹੈ, ਬੜਾ ਪੁਰਾਣਾ ਸ਼ਹਿਰ ਹੈ ਔਰ ਇੱਥੋਂ ਦੇ ਲੋਕ ਬਹੁਤ ਚੰਗੇ ਨੇ ਜੀ। ਔਰ ਆਪਾਂ ਨੂੰ ਜਿਵੇਂ ਦੱਸਿਆ ਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਵੋਟਾਂ ਪਾ ਕੇ ਚੁਣੇ ਹੋਏ ਕੋਈ ਨੁਮਾਇੰਦੇ ਹੁੰਦੇ ਆ ਨਾ, ਆਪਣੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਇਹ ਬਣਦੀ ਆ ਕਿ ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਚੁਣਿਆ, ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ। ਰਾਜਨੀਤੀ 'ਚ ਜਿਉਂਦੇ ਰਹਿਣ ਲਈ ਕੀ ਹੁੰਦਾ ਕਿ ਜੇ ਲੋਕ ਤੁਹਾਡੇ ਨਾਲ ਨੇ ਨਾ, ਤੁਸੀਂ ਵੱਡੀ ਗਿਣਤੀ 'ਚ ਬੈਠੇ ਹੋ, ਆਹ ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ ਨੇ, ਜੇ ਲੋਕ ਤੁਹਾਡੇ ਨਾਲ ਨੇ ਤਾਂ ਸਮਝ ਲਓ ਕਿ ਸਾਰਾ ਕੁਝ ਤੁਹਾਡੇ ਨਾਲ ਆ। ਜੇ ਤੁਸੀਂ ਇਕੱਲੇ ਇਸ ਵਹਿਮ ਦੇ ਵਿੱਚੋਂ ਨਾ ਕਿ ਮੈਂ ਬਹੁਤ ਵੱਡਾ ਜੀ, ਤੇ ਮੇਰੇ ਤੋਂ ਵੱਡਾ ਕੋਈ ਨਹੀਂ, ਤਾਂ ਫਿਰ ਇਹ ਬਹੁਤ ਵੱਡਾ ਵਹਿਮ ਹੈ ਜੀ। ਇਕੱਲਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਲੋਕਤੰਤਰ ਦੇ ਵਿੱਚ ਲੋਕਾਂ ਦੇ ਨਾਲ ਹੀ ਗੱਲ ਬਣਦੀ ਹੈ ਜੀ। ਸੋ ਤੁਸੀਂ ਸਾਰੇ ਅੱਜ ਆਏ ਹੋ ਔਰ ਸੋਨੂ ਜੀ ਬੜੇ ਪਿਆਰੇ ਇਨਸਾਨ ਨੇ। ਮੇਰੀ ਸਾਰਿਆਂ ਨਾਲ ਹੀ, ਮੈਂ ਸਵੇਰੇ ਬੱਬੀ ਜੀ ਨੂੰ ਕਿਹਾ, ਮੈਂ ਕਿਹਾ ਜੀ ਕੋਈ ਕਾਂਗਰਸੀ ਹੈ, ਕੋਈ ਅਕਾਲੀ ਦਲ ਦਾ, ਕੋਈ ਬੀਜੇਪੀ ਦਾ, ਸਾਰੇ ਜੀ ਜਦੋਂ ਤੁਸੀਂ ਚੁਣੇ ਹੋਏ ਨੁਮਾਇੰਦੇ ਹੁੰਦੇ ਹੋ ਤਾਂ ਤੁਹਾਨੂੰ ਸਾਰਿਆਂ ਪ੍ਰਤੀ ਸੋਚਣਾ ਪੈਂਦਾ, ਸਾਰਿਆਂ ਦਾ ਸਤਿਕਾਰ ਕਰਨਾ ਪੈਂਦਾ, ਕਿਉਂਕਿ ਸਾਡੀ ਡੈਮੋਕ੍ਰੇਸੀ, ਸਾਡਾ ਸੰਵਿਧਾਨ ਇਹ ਅਲਾਉ ਕਰਦਾ ਕਿ ਤੁਸੀਂ ਇੱਕ ਉਹ ਰੋਲ ਅਦਾ ਕਰਨ ਵਾਸਤੇ ਚੁਣੇ ਗਏ ਹੋ ਜਿਹਦੇ ਲਈ ਵੋਟ ਪੈਂਦੀ ਹੈ ਜੀ। ਔਰ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਦੇ ਪਰਿਵਾਰ ਨੂੰ ਪਹਿਲਾਂ ਸੇਵਾ ਦਾ ਮੌਕਾ ਦਿੱਤਾ, ਅੱਗੇ ਸਿਸਟਮ ਜਿਹੜਾ ਜੀ ਸੇਵਾ ਦਾ ਮੌਕਾ ਸੱਚੇ ਪਾਤਸ਼ਾਹ, ਕਿਉਂਕਿ ਸੇਵਾ ਜਿਹੜੀ ਹੈ ਨਾ ਜੀ, ਸਾਰਾ ਪੰਜਾਬ ਕਹਿੰਦਾ ਜੀ ਕਿ ਮੈਂ ਐਮਐਲਏ ਬਣ ਜਾਵਾਂ, ਕਹਿੰਦਾ ਕਿ ਨਹੀਂ ਕਹਿੰਦਾ ਜੀ? ਪਰ ਬਣੂਗਾ ਕੌਣ ਜੀ? ਜਿਹੜੀ ਇੱਥੇ ਕਿਸਮਤ ਦੇ ਵਿੱਚ ਲਿਖਿਆ ਹੈ। ਕਿਸਮਤ, ਇਹਦਾ ਮਤਲਬ ਪਤਾ ਕੀ ਹੁੰਦਾ ਜੀ? ਕਿਸ ਜਮਾ ਮਤ, ਇਹਦਾ ਮਤਲਬ ਹੁੰਦਾ ਕਿਸ ਮਤਲਬ ਕੌਣ, ਮਤ ਜਮਾ ਅਕਲ। ਕਿਸ ਇਨਸਾਨ ਤੋਂ ਤੁਸੀਂ ਕੈਸੀ ਮੱਤ ਲਈ ਹੈ, ਉਹਨੂੰ ਕਹਿੰਦੇ ਕਿਸਮਤ। ਤੁਹਾਡੇ ਨਾਲ ਦੇ ਬੰਦੇ, ਤੁਹਾਡੇ ਨਾਲ ਦਾ ਔਰਾ, ਤੁਸੀਂ ਕਿੱਥੇ ਉੱਠਦੇ ਬਹਿੰਦੇ ਹੋ, ਤੁਹਾਡੀ ਕੀ ਵਿਚਾਰ ਹੈ, ਤੁਸੀਂ ਕੀ ਪੜ੍ਹਦੇ ਹੋ, ਕੀ ਸੁਣਦੇ ਹੋ, ਕੀ ਖਾਂਦੇ ਹੋ, ਕੀ ਪੀਂਦੇ ਹੋ, ਉਹਦਾ ਅਸਰ ਤੁਹਾਡੇ ਵਿਚਾਰਾਂ ਦੇ ਜ਼ਰੀਏ, ਤੁਹਾਡੀ ਜ਼ਿੰਦਗੀ ਦੇ ਜ਼ਰੀਏ ਲੋਕਾਂ ਦੇ ਉੱਪਰ ਅਸਰ ਉਹਦਾ ਪੈਂਦਾ। ਸੋ ਬਹੁਤ ਹੀ ਖੂਬਸੂਰਤ ਪਰਿਵਾਰ ਹੈ ਜੀ ਔਰ ਬਹੁਤ ਸੇਵਾਦਾਰ ਪਰਿਵਾਰ ਹੈ ਸੋਨੂੰ ਸੂਦ ਸਾਹਿਬ। ਇਹਨਾਂ ਦਾ ਮੈਂ ਦਿਲ ਦੀ ਗਹਿਰਾਈ ਨਾਲ ਸਵਾਗਤ ਕਰਦਾ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਇਕੱਲਾ ਸੋਨੂੰ ਸੂਦ ਜੀ ਨਹੀਂ, ਤੁਸੀਂ ਸਾਰੇ, ਮੈਂ ਤੁਹਾਡਾ ਭਰਾ, ਤੁਹਾਡਾ ਬੱਚਾ, ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇਣਾ ਹੈ ਜੀ ਕਿ ਜਿਹੜੀ ਸੇਵਾ ਤੁਸੀਂ ਬਖਸ਼ੀ ਹੈ ਸਾਰਿਆਂ ਨੇ, ਉਹ ਅੱਛੇ ਤਰੀਕੇ ਨਾਲ ਕਰੀਏ। ਬੜਾ ਲੰਮਾ ਮੈਂ ਕਦੇ ਸੋਚਿਆ ਨਹੀਂ ਕਿ ਜੋ ਸੇਵਾ ਸੱਚੇ ਪਾਤਸ਼ਾਹ ਦਿੱਤੀ ਹੈ, ਉਹ ਇਮਾਨਦਾਰੀ ਨਾਲ ਕਰੋ, ਬਾਕੀ ਅੱਗੇ ਜਿਹੜਾ ਸਮੇਂ ਦੇ ਮੁਤਾਬਕ ਸਾਰਾ ਕੁਝ ਹੋ ਜਾਂਦਾ। ਆਪਾਂ ਸਾਰਿਆਂ ਨੇ ਸੇਵਾ ਜਿਹੜੀ ਮਿਲੀ ਹੈ, ਆਪਾਂ ਸੇਵਾ ਦੇ ਤੌਰ ਤੇ ਕੰਮ ਕਰਨਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਇਹਨਾਂ ਨੂੰ ਸਾਡੀ ਪਾਰਟੀ ਦਾ ਬਹੁਤ ਸਾਦਾ ਸਿੱਧਾ ਜਿਹਾ ਕੰਮ ਹੈ ਜੀ। ਇੱਕ ਆਹ ਇਹਨੂੰ ਅਸੀਂ ਕਹਿੰਦੇ ਆ ਜੀ ਪੱਟਾ ਗਲ 'ਚ ਪਾਉਣ ਵਾਲਾ, ਠੀਕ ਹੈ ਜੀ, ਪੱਟੀ ਕਹਿ ਦਿੰਦੇ ਆ ਜੀ। ਆਹ ਸਾਡਾ ਮਫਲਰ ਕਹਿ ਲਓ ਇਹਨੂੰ, ਆਹ ਗਲ 'ਚ ਪਾ ਕੇ ਇਹ ਅਰਵਿੰਦ ਕੇਜਰੀਵਾਲ ਸਾਹਿਬ ਜਿੱਦਣ ਪਾਰਟੀ ਬਣੀ 26 ਨਵੰਬਰ 2012 ਤੋਂ ਹੁਣ ਤੱਕ ਤੇ ਪਾਰਟੀ ਸ਼ਾਮਲ ਕਰਦੇ ਆ ਜੀ, ਪਾ ਕੇ ਇਹਨਾਂ ਨੂੰ ਸ਼ਾਮਲ ਕਰ ਰਹੇ ਆ। ਔਰ ਮੈਂ ਉਮੀਦ ਕਰਦਾ ਕਿ ਬਹੁਤ ਅੱਛੇ ਤਰੀਕੇ ਨਾਲ ਜਿਵੇਂ ਪਹਿਲਾਂ ਸੇਵਾ ਕਰਦੇ ਰਹੇ, ਹੁਣ ਵੀ ਆਮ ਆਦਮੀ ਪਾਰਟੀ।
ਹਾਂਜੀ, ਹਾਂਜੀ ਸਰ। ਇੱਕ ਬਾਅਦ ਚ ਇਹਨਾਂ ਦੇ ਇਕੱਠਿਆਂ ਨਹੀਂ ਕਰ ਲਿਓ ਬੰਦੇ। ਹੈਂ? ਇਧਰੋਂ ਵੀ ਲੈ ਲਈ ਇੱਕ, ਨਾਲੇ ਹੋਰ ਪਬਲਿਕ ਆ ਜਾਊਗੀ।
ਪਿੱਛੇ ਲੈ।
ਹਾਂ, ਪਬਲਿਕ ਆਊਗਾ।
ਫੋਟੋ ਕਲੀਅਰ ਹੋ ਜਾਣਾ ਤਾਂ ਉਹ
ਵੀ ਲੈ ਲਓ ਨਾਲ। ਆਹ ਵਾਲੀ ਫੋਟੋ ਵਧੀਆ ਆਉਣੀ ਹੈ ਬਹੁਤ। ਮਾੜਾ ਜਿਹਾ ਵਿੱਕੀ ਪਿੱਛੇ ਹੋ ਜਾਓਗੇ। ਆ ਜਾਣ। ਮਾੜਾ ਜਿਹਾ ਨਾ ਖੜ ਜਾਓ ਜੀ, ਖੜ ਜਾਓ ਇੱਥੇ ਹੀ। ਖੜ ਜਾਓ। ਝਾਈ ਨੂੰ ਖੜਾ ਲਓ ਚਾਹੇ ਨਾਲ। ਆ ਜਾਣਗੇ ਸਾਰੇ, ਆ ਜਾਣਗੇ।
ਜੀਵਨ ਪਿੱਛੇ ਨੂੰ ਹੋ, ਮਾੜੇ ਖੁੱਲੇ ਖੁੱਲੇ ਜਾਓ।
ਜਤਨ ਪਿੱਛੇ ਥੋੜਾ ਜਿਹਾ ਹੋ। ਬਹੁਤ ਸੋਹਣੀ ਫੋਟੋ ਆ। Very good.
Finish ਕਰ ਲਿਆ।
ਨਹੀਂ ਕਰਨਾ।